Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ ਤੇ ਮੈਂ ਸ਼ਾਮ ਨੂੰ ਬਲੌਗ ਸਟਾਰਟ ਕਰਨੇ ਆ। ਦੇਖੋ, ਮੈਂ ਆਟਾ ਗੁੰਨਦੀ ਸੀ ਕਿਉਂਕਿ ਅੱਜ ਸਾਰੇ ਦਿਨ ਥੋੜਾ ਜਿਹਾ ਢਿੱਲੀ ਰਹੀ ਹਾਂ, ਮਤਲਬ ਠੀਕ ਨਹੀਂ ਸੀ ਮੇਰੀ ਤਬੀਅਤ ਥੋੜ੍ਹੀ।
ਇਸ ਕਰਕੇ ਅੱਜ ਵਲੌਗ ਜ਼ਿਆਦਾ ਨਹੀਂ ਬਣ ਪਾਇਆ, ਕਿਉਂਕਿ ਗੱਲ ਇਹ ਕਿ ਜੋਤੀ ਬਿਮਾਰ ਸੀਗੀ। ਤੁਸੀਂ ਦੇਖਿਆ ਹੋਣਾ ਕਿ ਸਵੇਰੇ ਵੀ ਵੀਡੀਓ ਮੈਂ ਹੀ ਬਣਾਈ ਸੀ, ਜੋਤੀ ਨੇ ਨਹੀਂ ਬਣਾਈ ਸੀਗੀ।
ਹੂੰ ਹਾਂ, ਮੇਰੀ ਤਬੀਅਤ ਥੋੜੀ ਜਿਹੀ ਖਰਾਬ।
ਤੇ ਜੋਤੀ ਤਬੀਅਤ ਥੋੜ੍ਹੀ ਜ਼ਿਆਦਾ ਖਰਾਬ ਸੀਗੀ, ਇਸ ਕਰਕੇ ਵੀਡੀਓ ਨਾ ਨਹੀਂ ਬਣਾ ਪਾਈ ਤੇ ਇਸ ਕਰਕੇ ਹੁਣ ਵੀਡੀਓ ਬਣਾ ਰਹੀ ਹੈ।
ਹੂੰ
ਹੁਣ ਗੁੰਨ ਰਹੀ ਹੈ ਜੋਤੀ ਆਟਾ।
ਤੇ ਹੂੰ ਆਟਾ ਗੁੰਨਿਆ ਸੀ।
ਤੇ ਅੱਜ
ਹੁਣ ਮੈਂ ਦਾਲ ਦੂਲ ਤਾਂ ਅੱਜ ਕੁਝ ਬਣਾਈ ਨਹੀਂ, ਸਵੇਰੇ ਸਬਜ਼ੀ ਪਈ ਸੀ ਜਿਹੜੀ, ਉਹੀ ਬਣਾ ਦਿੱਤੀ ਮੈਂ ਫਟਾਫਟ। ਬਸ ਸਬਜ਼ੀ ਸੁਬਜ਼ੀ ਬਣਾ ਕੇ ਸਵੇਰੇ ਹੁਣ ਮੈਂ ਆਟਾ ਰੋ- ਰੋਟੀ ਬਣਾ ਲੂੰਗੀ ਆਟਾ ਗੁੰਨ ਕੇ। ਡੈਡੀ ਵੀ ਹਲੇ ਆਏ ਨਹੀਂ, ਆਉਣ ਵਾਲੇ ਹੀ ਆ।
ਡੈਡੀ ਦਾ ਇੱਦਾਂ ਸੀਗਾ ਕਿ ਡੈਡੀ ਆਏ ਸੀਗੇ, ਆ ਕੇ ਉਹ ਬਾਰਾਂ ਕੁ ਵਜੇ ਆਏ ਸੀਗੇ, ਥੋੜ੍ਹੀ ਦੇਰ ਰੈਸਟ ਰੂਸਟ ਕੀਤੀ ਤੇ ਉਸ ਤੋਂ ਬਾਅਦ ਫਿਰ ਚਲੇ ਗਏ ਸੀਗੇ ਤੇ ਹੁਣ ਹਾਲੇ ਤੱਕ ਆਏ ਹੈ ਨਹੀਂ ਗੇ ਡੈਡੀ। ਤੇ ਅੱਜ ਪਾਣੀ ਪੂਣੀ ਤਾਂ ਬਸ ਇੱਦਾਂ ਹੀ ਹੈ ਜੀ, ਪਾਣੀ ਪੂਣੀ ਵੀ ਨਹੀਂ ਭਰਿਆ। ਤੇ ਬਾਕੀ ਇਹ ਕਿ ਕੰਮ, ਕਿਉਂਕਿ ਜੋਤੀ ਢਿੱਲੀ ਰਹੀ ਅੱਜ। ਇਹ 'ਚ ਕੀ ਆ?
ਦਾਲ।
ਆਹ ਦੇਖੋ, ਦਾਲ ਪਈ ਹੈ, ਦਾਲ ਦਿਨ ਵਾਲੀ ਪਈ ਆ, ਕਿਉਂਕਿ ਦਾਲ ਬਣਾਈ ਨਹੀਂ ਹੈਗੀ ਅੱਜ ਤੇ ਦਿਨ ਵਾਲੀ ਦਾਲ ਹੀ ਪਈ ਹੈ, ਉਹੀ ਬਣਾਵਾਂਗੇ, ਉਹੀ ਖਾਵਾਂਗੇ।
ਹਾਂ
ਬਸ ਰੋਟੀਆਂ ਬਣਾ ਲਈਆਂ ਤੇ ਰੋਟੀ ਖਾਵਾਂਗੇ ਬਸ।
ਹਾਂ, ਬਸ ਰੋਟੀ ਖਾ ਕੇ ਸੋ ਜਾਵਾਂਗੇ ਹੁਣ ਵੀ।
ਤੇ ਅੱਜ ਗਾਇਜ਼ ਮੈਂ ਟੀਕਾ ਲਵਾਉਣ ਵੀ ਜਿਹੜਾ ਜਾਣਾ ਸੀਗਾ, ਤੇ ਅੱਜ ਮੈਂ ਟੀਕਾ ਲਵਾਉਣ ਵੀ ਉਹ ਗਿਆ ਨਹੀਂ। ਮੈਂ ਟੀਕਾ ਲਵਾਉਣ ਤਾਂ ਨਹੀਂ ਗਿਆ ਕਿਉਂਕਿ ਜਿਹੜਾ ਉਹ ਗਟੋਲੀ ਸੀਗੀ ਨਾ, ਉਹਦੇ ਵਿੱਚੋਂ ਕੁਛ ਪਾਣੀ ਜਿਹਾ ਨਿਕਲ ਗਿਆ ਤੇ ਮੈਨੂੰ ਕੁਛ ਹੱਦ ਤੱਕ ਬਹੁਤ ਜ਼ਿਆਦਾ ਆਰਾਮ ਆ, ਮਤਲਬ ਕਿ ਬੈਠੇ ਪਹਿਲਾਂ ਬੈਠੇ ਵੀ ਨਹੀਂ ਜਾਂਦਾ ਸੀ। ਹੁਣ ਇਹ ਹੈ ਕਿ ਪਹਿਲਾਂ ਤਾਂ ਗਟੋਲੀ ਸੁੱਜੀ ਹੋਈ ਸੀ, ਬਟ ਇਹ ਉਹਦੇ ਵਿੱਚੋਂ ਪਾਣੀ ਨਹੀਂ ਨਿਕਲਦਾ ਸੀ, ਜਿਹੜਾ ਪਾਣੀ ਹੁੰਦਾ, ਤੇ ਉਹ ਪਾਣੀ ਜਿਹਾ ਨਿਕਲ ਗਿਆ ਤੇ ਹੁਣ ਮੈਨੂੰ ਕੁਛ ਰਾਹਤ ਹੈ ਕਿ ਬੈਠਣ ਨੂੰ ਠੀਕ ਆ। ਤੇ ਮੈਂ ਟੀਕਾ ਲਵਾਉਣ ਵੀ ਅੱਜ ਗਿਆ ਨਹੀਂ, ਕਿਉਂਕਿ ਮੈਂ ਕਿਹਾ ਟੀਕਾ ਲਵਾਉਣ ਵੀ ਜਾਂਦੇ ਤੇ ਉਹ ਟੀਕਾ ਲਵਾਈ ਦਵਾਈ ਲੈ ਕੇ ਉਹ ਦੋ ਸੌ ਸਵਾ ਦੋ ਸੌ ਰੁਪਏ ਡੇਲੀ ਲੈ ਰਿਹਾ। ਮੈਂ ਚਾਰ ਟੀਕੇ ਲਵਾ ਚੁੱਕਿਆ। ਹੁਣ ਸਾਰੇ ਪੈਸੇ ਦਵਾਈਆਂ ਦੇ ਵਿੱਚ ਜਾਣਗੇ ਤੇ ਇੱਥੇ ਘਰੇ ਕੀ ਕਰਾਂਗੇ? ਹੁਣ ਘਰ ਦੀ ਹਾਲਤ ਹਜੇ ਇੰਨੀ ਕੁ ਟਾਈਟ ਹੋਈ ਪਈ ਹੈ, ਕਿਉਂਕਿ ਚਾਰ ਪੰਜ ਦਿਨ ਹੋ ਗਏ ਮੈਂ ਕੰਮ 'ਤੇ ਵੀ ਨਹੀਂ ਜਾ ਰਿਹਾ ਤੇ ਦੂਸਰਾ ਦਵਾਈਆਂ ਦੇ ਉੱਪਰ ਪੈਸੇ ਲੱਗ ਰਹੇ ਨੇ, ਤੇ ਇਸ ਕਰਕੇ ਥੋੜ੍ਹੀ ਜਿਹੀ ਹਾਲਤ ਟਾਈਟ ਹੋ ਗਈ ਹੈ। ਤੇ ਮੈਂ ਕਿਹਾ ਚੱਲ ਅੱਜ ਟੀਕਾ ਛੱਡ ਪਰੇ, ਅੱਜ ਨਹੀਂ ਲਵਾਉਂਦੇ, ਜੇ ਕੱਲ੍ਹ ਨੂੰ ਦਰਦ ਦੁਰਦ ਜ਼ਿਆਦਾ ਹੋਊਗੀ ਤਾਂ ਦੇਖੀ ਜਾਊਗੀ, ਫਿਰ ਲਵਾ ਲਾਂਗੇ, ਹੋਰ ਕੀ ਹੈ। ਕਿਉਂਕਿ ਘਰ ਦੀ ਹਾਲਤ ਥੋੜ੍ਹੀ ਜ਼ਿਆਦਾ ਟਾਈਟ ਹੋ ਗਈ ਹੈ, ਫਿਰ ਪੈਸੇ ਵੀ ਚਾਹੀਦੇ ਜ਼ਰੂਰੀ ਹੈ, ਤੇ ਇਸ ਕਰਕੇ ਟੀਕਾ ਲਵਾਉਣ ਵੀ ਗਿਆ ਨਹੀਂ।
ਰੱਖੜੀ ਵੀ ਆ ਰਹੀ ਆ ਅੱਗੇ।
ਤੇ ਰੱਖੜੀ ਵੀ ਆ ਰਹੀ ਹੈ। ਹੁਣ ਮੈਂ ਜੇ ਮਾੜਾ ਮੋਟਾ ਠੀਕ ਹੋਣ ਲੱਗਿਆ ਤੇ ਅੱਜ ਜੋਤੀ ਬਿਮਾਰ ਹੋ ਗਈ ਹੈ, ਤੇ ਪਤਾ ਨਹੀਂ ਕੀ ਗ੍ਰਹਿ ਚਿੰਬੜਿਆ, ਕੀ ਨਹੀਂ ਚਿੰਬੜਿਆ। ਅੱਜ ਜੋਤੀ ਸਾਰੀ ਦਿਹਾੜੀ ਢਿੱਲੀ ਰਹੀ ਹੈ, ਪਈ ਰਹੀ ਹੈ ਵਿਚਾਰੀ ਇਹ, ਤੇ ਇਸ ਕਰਕੇ ਅੱਜ ਵਲੋਗ ਵੀ ਨਹੀਂ ਬਣਾ ਪਾਏ। ਤੇ ਜਿੰਨਾ ਕੁ ਬਣਿਆ ਤੇ ਬਸ ਉਨਾ ਕੁ ਅਸੀਂ ਅੱਜ ਵੀਡੀਓ ਅਪਲੋਡ ਕਰ ਦਾਂਗੇ। ਤੇ ਬਾਕੀ ਬਸ ਇਹ ਹੈ ਕਿ ਮਾਈਂਡ ਨਾ ਕਰਿਓ ਕਿਤੇ, ਇਹ ਨਾ ਸੋਚੋ ਕਿ ਹਾਂ ਵਲੋਗ ਨਹੀਂ ਪਾਇਆ, ਕਿਉਂ ਨਹੀਂ ਪਾਇਆ, ਕਾਹਦੇ ਵਾਸਤੇ ਨਹੀਂ ਪਾਇਆ, ਕਿਉਂਕਿ ਸਾਡੀ ਜੋ ਮਜਬੂਰੀ ਸੀ ਅਸੀਂ ਤੁਹਾਨੂੰ ਦੱਸਤੀ ਕਿ ਇਹ ਮਜਬੂਰੀ ਸੀਗੀ ਤੇ ਇਸ ਕਰਕੇ ਅਸੀਂ ਵਲੋਗ ਨਹੀਂ ਬਣਾ ਪਾਏ। ਕਿਉਂ ਇਹ ਆਟੇ ਦੇ ਨਾ, ਇਹ ਆਟੇ ਦੇ ਪੇੜੇ ਤਾਂ ਕਰਦੀ ਨਹੀਂ, ਇੱਦਾਂ ਤੋੜ ਤੋੜ ਕੇ ਰੱਖ ਲੈਂਦੀ ਹੈ ਆਟਾ। ਇਹ ਤੋੜ ਤੋੜ ਕੇ ਰੱਖ ਲੈਂਦੇ ਤੇ ਬਸ ਉੱਦਾਂ ਹੀ ਚੱਕ ਚੱਕ ਕੇ ਫਿਰ ਫਟਾਫਟ ਲਾਹ ਦਿੰਦੀ ਹੈ। ਕਿਉਂ?
ਫਟਾਫਟ ਲਾ ਲੈਂਦੀ।
ਹਜੇ ਦੇਖ ਲਓ ਪੱਖਾ ਚੱਲ ਰਿਹਾ, ਠੀਕ ਆ, ਇਹਨੂੰ ਫਿਰ ਵੀ ਪਸੀਨਾ ਆ ਰਿਹਾ।
ਕੀ ਕਰਾਂ?
ਤੇ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਦਵਾਈ ਲੈਣ ਜਾਣਾ ਤੇ ਚੱਲ, ਤੇ ਪਰ ਇਹ ਕਹਿੰਦੀ ਨਹੀਂ, ਮੈਂ ਦਵਾਈ ਨਹੀਂ ਲੈਣੀ, ਮੈਂ ਕੁਛ ਨਹੀਂ ਲੈਣਾ। ਹੁਣ ਐਦਾਂ ਕਿੰਨਾ ਦੇਰ ਰਹੂਗੀ? ਜੇ ਰਾਤ ਨੂੰ ਬਾਈ ਚਾਂਸ ਨਾ ਕਰੇ, ਜੇ ਰਾਤ ਨੂੰ ਪ੍ਰੋਬਲਮ ਹੋਈ ਫਿਰ ਫਿਰ ਕੀ ਕਰਾਂਗੇ? ਮੇਰੇ ਕੋਲ ਇੱਕ ਜਿਹੜੀ ਗੋਲੀ ਪਈ ਸੀ, ਉਹ ਗੋਲੀ ਤਾਂ ਇਹਨੇ ਖਾਈ ਆ, ਹੁਣ ਬਾਕੀ ਪਤਾ ਨਹੀਂ ਰੱਬ ਜਾਣੇ ਕੀ ਆ ਕੀ ਨਹੀਂ।
ਹੂੰ ਤਬੀਅਤ ਖਰਾਬ ਹੋ ਜਾਂਦੀ ਹੈ।
ਤੇ ਇਸ ਕਿੰਨੀ ਰੋਟੀ ਬਣ ਜੇ?
ਹੂੰ।
ਕਿੰਨੀ ਰੋਟੀ ਬਣਾਉਣੀ ਹੈ? ਦੇਖ ਕੇ ਬਣਾਈ।
ਅੱਠ ਦਸ ਬਸ।
ਪਾਣੀ ਪੀਣਾ?
ਠੰਡਾ ਨਹੀਂ, ਨਾਰਮਲੀ। ਨਾ ਨਾ ਜ਼ਿਆਦਾ ਠੰਡਾ ਨਾ ਗਰਮ।
ਨਾਰਮਲੀ ਪੀਣਾ? ਤੇ ਫਿਰ ਉਹ ਤਾਂ ਬਾਲਟੀ 'ਚ ਹੀ ਹੈ।
ਠੰਡਾ ਵੀ ਨਹੀਂ ਚਾਹੀਦਾ, ਜ਼ਿਆਦਾ ਉਹ ਵੀ ਨਹੀਂ ਚਾਹੀਦਾ।
ਤੇ ਫਿਰ ਉਹ ਤਾਂ ਬਾਲਟੀ 'ਚ, ਤੈਨੂੰ ਮੈਂ ਪਾਣੀ ਇੱਥੋਂ ਇੱਥੇ ਹੀ ਪਿਆ ਦਿੰਦਾ, ਹੋਰ ਕੀ ਹੈ। ਫਿਰ ਉਹ ਜ਼ਿਆਦਾ ਠੰਡਾ ਤੇ ਹੁਣ ਫਿਰ ਫਰਿੱਜ ਵਾਲਾ ਤਾਂ ਕਿੱਥੋਂ ਪੀਣਾ ਦਾ? ਆਹ ਦੇਖੋ, ਆਹ ਬਾਲਟੀ 'ਚ ਭਰ ਕੇ ਰੱਖਿਆ ਹੋਇਆ। ਲੈ ਵੀ ਲਓ ਮੈਮ ਪਾਣੀ। ਮੈਂ ਉਂਗਲ ਵਿੱਚ ਪਾਈ ਹੋਈ ਹੈ, ਉਹਨਾਂ ਨੇ ਕਹਿਣਾ ਕਿ ਗਲਤ ਗੱਲ ਹੈ, ਇੱਦਾਂ ਪਾਣੀ ਨਹੀਂ ਦੇਣਾ ਹੈਗਾ।
ਗਰੀਬਾਂ ਲਈ ਕੀ ਸਹੀ ਹੈ, ਕੀ ਗਲਤ ਆ। ਜੋ ਮਿਲ ਜੋ ਮਿਲਦਾ ਉਹੀ ਖਾ ਲੈਂਦੇ ਆ ਆਪਾਂ।
ਪਸੀਨਾ ਦੇਖੋ ਕਿੰਨਾ ਆਇਆ ਹੋਇਆ ਇਹਨੂੰ, ਬਹੁਤ ਪਸੀਨਾ ਆਇਆ ਹੋਇਆ।
ਤੇ ਗਾਇਸ, ਆਪਾਂ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਡੇ ਚੈਨਲ ਨੂੰ ਅੱਗੇ ਤੋਂ ਅੱਗੇ ਪਹੁੰਚਾਓ ਪਲੀਜ਼, ਥੋੜੀ ਹੈਲਪ ਕਰ ਦਿਓ ਸਾਡੀ।
ਤੇ ਅੱਜ ਲਾਈਵ ਆਏ ਸੀਗੇ ਸਵੇਰੇ, ਤੇ ਲਾਈਵ ਦੇ ਵਿੱਚ ਕੋਈ ਆਇਆ ਹੀ ਨਹੀਂ, ਕੋਈ ਨਹੀਂ ਜੁੜਿਆ ਹੈਗਾ। ਪਤਾ ਨਹੀਂ ਕੀ ਹੋ ਗਿਆ, ਕੀ ਨਹੀਂ ਹੋਇਆ। ਅੱਜ ਲਾਈਵ ਦੇ ਵਿੱਚ ਕੋਈ ਨਹੀਂ ਜੁੜਿਆ ਸੀ, ਫਿਰ ਹਾਰ ਕੇ ਲਾਈਵ ਬੰਦ ਹੀ ਕਰ ਦਿੱਤੀ ਹੈ। ਅੱਜ ਇੰਨੇ ਬੰਦੇ ਆਏ ਹੀ ਨਹੀਂ ਸੀਗੇ, ਲਾਈਵ ਆਏ ਸੀ ਅਸੀਂ ਅੱਜ।
ਹੂੰ ਤਾਂ ਫਿਰ ਬਸ।